ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਸਕੂਲਾਂ 'ਚ ਬੱਚਿਆਂ ਨੂੰ ਬਿਜ਼ਨਸ ਬਲਾਸਟਰ ਸਕੀਮ ਤਹਿਤ ਆਪਣਾ ਕੰਮ ਕਰਨ ਲਈ ਪ੍ਰੇਰਿਤ ਕਰ ਰਹੇ ਹਾਂ। ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਹਾਂ। ਇਹ ਕਹਿਣਾ ਹੈ ਸੀਐਮ ਸਾਹਿਬ ਦਾ। ਤੇ ਸੀਐਮ ਸਾਹਿਬ ਨੇ ਅੱਗੇ ਕੀ ਕਿਹਾ, ਤੁਸੀਂ ਖੁਦ ਸੁਣ ਲਓ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕੱਲ੍ਹ ਫਿਰ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।
ਹੁਣ ਤੱਕ ਕਿਹੜਾ ਸਿਸਟਮ ਕ੍ਰੀਏਟ ਕੀਤਾ ਜਿਹੜਾ ਨੌਕਰੀਆਂ ਵੰਡਣ ਵਾਲਾ ਨਹੀਂ ਸੀ, ਨੌਕਰੀਆਂ ਮੰਗਣ ਵਾਲਾ ਸੀ? ਮੈਂ ਚਾਹੁੰਦਾ ਮੇਰੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜੌਬ ਸੀਕਰਸ ਨਾ ਬਣਨ, ਜੌਬ ਪ੍ਰੋਵਾਈਡਰਸ ਬਣਨ। ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਨ। ਕੰਮ ਸ਼ੁਰੂ ਕਰੋ। ਅਸੀਂ ਸਕੂਲਾਂ ਤੋਂ ਸ਼ੁਰੂ ਕਰਤਾ। ਸਕੂਲਾਂ 'ਚ ਅਸੀਂ ਬਿਜ਼ਨਸ ਬਲਾਸਟਰ ਦੇ ਤੌਰ ਤੇ ਬੱਚਿਆਂ ਨੂੰ ਤਿੰਨ ਤਿੰਨ ਹਜ਼ਾਰ ਰੁਪਏ ਦੇ ਦਿੰਦੇ ਹਾਂ। ਚਾਰ ਪੰਜ ਬੱਚੇ ਇਕੱਠੇ ਹੋ ਕੇ ਪੰਦਰਾਂ ਹਜ਼ਾਰ ਰੁਪਏ ਨਾਲ ਕੋਈ ਕੋਈ ਆਪਣਾ ਦਿਮਾਗ ਲੜਾ ਕੇ ਕੋਈ ਨਵੀਂ ਖੋਜ ਕਰਦੇ ਨੇ। ਵੱਡੀਆਂ ਕੰਪਨੀਆਂ ਨਾਲ ਅਸੀਂ ਉਹਨਾਂ ਦੇ ਲੱਖ ਲੱਖ ਦੇ, ਡੇਢ ਲੱਖ ਦੇ ਐਗਰੀਮੈਂਟ ਕਰਾ ਦਿੰਦੇ ਹਾਂ। ਇਹ ਬੱਚਿਆਂ ਨੂੰ ਹੁਣੇ ਤੋਂ ਮਿਲ ਰਿਹਾ ਕਿ ਅਸੀਂ ਬਿਜ਼ਨਸ ਕਰਨਾ, ਕੰਮ ਕਰਨਾ। ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਅੱਠ ਸੌ ਉਨੱਤੀ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਹੋ ਗਏ ਜੀ। ਸਵਾ ਕਰੋੜ ਦੇ ਨੇੜੇ ਤੇੜੇ ਬੰਦਾ ਉੱਥੇ ਆ ਕੇ ਦਵਾਈ ਲੈ ਕੇ ਜਾ ਚੁੱਕਿਆ ਵਾਪਸ। ਵੱਡੇ ਹਸਪਤਾਲਾਂ 'ਚ ਲਾਈਨਾਂ 'ਚ ਨਹੀਂ ਲੱਗਣਾ ਪਿਆ। ਛੱਬੀ ਜਨਵਰੀ ਤੋਂ ਆਰਡਰ ਕਰਤੇ ਸਾਰੇ ਪੰਜਾਬ ਦੇ, ਚਾਹੇ ਤਹਿਸੀਲ ਦਾ ਹਸਪਤਾਲ ਹੈ, ਚਾਹੇ ਸਬ ਤਹਿਸੀਲ ਦਾ ਹਸਪਤਾਲ ਹੈ, ਚਾਹੇ ਜ਼ਿਲ੍ਹੇ ਦਾ ਹਸਪਤਾਲ ਹੈ, ਸਾਰੀਆਂ ਦਵਾਈਆਂ ਜੋ ਹਸਪਤਾਲ ਨੇ ਉਹਦੇ ਅੰਦਰੋਂ ਮਿਲਣਗੀਆਂ। ਔਰ ਐਸਐਮਓ ਤੇ ਸੀਐਮਓ ਨੂੰ ਸਖਤ ਆਰਡਰ ਕਰਤੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ। ਜੇ ਕੋਈ ਇਹੋ ਜਿਹੀ ਦਵਾਈ ਜਿਹੜੀ ਅੰਦਰ ਹੈ ਨਹੀਂ ਸਟੋਰ 'ਚ, ਹਸਪਤਾਲ ਵਾਲੇ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਉਹਦੇ ਵਾਸਤੇ ਡਾਕਟਰ ਖੁਦ ਜਾਊਗਾ ਲੈਣ, ਮਰੀਜ਼ ਨੂੰ ਨਹੀਂ ਭੇਜਿਆ ਜਾਊਗਾ ਜੀ ਬਾਹਰ। ਕੋਈ ਐਕਸਰੇ, ਕੋਈ ਅਲਟਰਾਸਾਊਂਡ ਦੀਆਂ ਮਸ਼ੀਨਾਂ ਸਭ ਲਾਤੀਆਂ। ਜੇ ਨਹੀਂ ਹੈਗੀਆਂ ਕਿਸੇ ਹਸਪਤਾਲ 'ਚ, ਪ੍ਰਾਈਵੇਟ ਵਾਲਿਆਂ ਨੂੰ ਇੰਪੈਨਲ ਕਰਤਾ ਨਾਲ ਕਿ ਭਾਈ ਤੁਸੀਂ ਐਕਸਰੇ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ, ਇਲਾਜ ਕਰੀਏ। ਇਸ ਕਰਕੇ ਨਹੀਂ ਹੁਣ ਕਿਸੇ ਦਾ ਇਲਾਜ ਰੁਕੂਗਾ ਵੀ ਐਕਸਰੇ ਟਾਈਮ ਤੇ ਨਹੀਂ ਹੋ ਸਕਿਆ, ਅਲਟਰਾਸਾਊਂਡ ਜਾਂ ਐਮ ਆਰ I time ਤੇ ਨਹੀਂ ਹੋ ਸਕੀ, ਇਸ ਕਰਕੇ ਇਲਾਜ ਨਹੀਂ ਰੁਕੂਗਾ। ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ। ਆ ਸੜਕਾਂ ਤੇ ਐਸਐਸਐਫ ਵਾਲੀਆਂ ਗੱਡੀਆਂ ਤੁਰੀਆਂ ਫਿਰਦੀਆਂ ਦੇਖਦੇ ਹੋਵੋਗੇ। ਇਸ ਵਕਤ ਪੰਜਾਬ ਦੀਆਂ ਸੜਕਾਂ ਤੇ ਸਭ ਤੋਂ ਸ਼ਾਨਦਾਰ ਗੱਡੀਆਂ ਕਿਹਦੇ ਕੋਲ ਨੇ? ਪੁਲਿਸ ਕੋਲੇ। ਨਵੀਆਂ ਗੱਡੀਆਂ, ਲੇਟੈਸਟ ਕੰਪਿਊਟਰ ਲੈਸ ਸੜਕ ਸੁਰੱਖਿਆ ਫੋਰਸ। ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ ਸੜਕਾਂ ਵਾਸਤੇ ਆਪਦੀ ਅੱਡ ਪੁਲਿਸ ਬਣਾ ਲਈ।
ਔਰ ਕੰਪਿਊਟਰ ਨਾਲ ਲੈਸ ਨੇ, ਹਸਪਤਾਲਾਂ ਨਾਲ ਲੈਸ ਨੇ। ਐਕਸੀਡੈਂਟ ਰੱਬ ਨਾ ਕਰੇ ਕੋਈ ਹੋਵੇ, ਇਮੀਡੀਏਟਲੀ ਉਹਨਾਂ ਦਾ ਰਿਸਪੌਂਸ ਟਾਈਮ ਜੋ ਐਵਰੇਜ ਆਇਆ ਪੰਦਰਾਂ ਦਿਨਾਂ ਦਾ, ਸੱਤ ਮਿੰਟ ਇੱਕੀ ਸਕਿੰਟ ਆਇਆ ਜੀ। ਅਮਰੀਕਾ ਕੈਨੇਡਾ ਦੇ ਬਰਾਬਰ ਦਾ ਹੈ। ਸੱਤ ਮਿੰਟ ਇੱਕੀ ਸਕਿੰਟ ਚੋਂ ਪਹੁੰਚ ਜਾਂਦੇ ਨੇ। ਤੇ ਆਲੇ ਦੁਆਲੇ ਸਾਰੇ ਹਸਪਤਾਲਾਂ ਨਾਲ ਅਸੀਂ ਗੱਲ ਕੀਤੀ ਹੋਈ ਹੈ, ਪ੍ਰਾਈਵੇਟ ਹੋਵੇ, ਕਿ ਤੁਸੀਂ ਪਹਿਲਾਂ ਜਾਨ ਬਚਾਉਣੀ ਹੈ, ਪੈਸੇ ਬਾਅਦ 'ਚ ਅਸੀਂ ਆਪ ਹੀ ਕਰ ਲਾਂਗੇ ਗੱਲ, ਪਹਿਲਾਂ ਜਾਨ। ਸੋ ਸਾਡਾ ਇਹ ਕਿਹੜਾ ਅਸੀਂ ਗਾਰੰਟੀ ਦਿੱਤੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਜਦੋਂ ਅਸੀਂ ਆਉਂਦੇ ਸੀ, ਤੁਹਾਡੇ ਕੋਲੇ ਵੋਟਾਂ ਮੰਗਣ ਵੀ ਆਉਂਦੇ ਰਹੇ, ਅਸੀਂ ਇਹ ਤਾਂ ਨਹੀਂ ਗਾਰੰਟੀ ਦਿੱਤੀ ਸੀ ਕਿ ਐਸਐਸਐਫ ਬਣਾਵਾਂਗੇ, ਪਰ ਸਾਡਾ ਫਰਜ਼ ਬਣਦਾ ਹੈ।
ਇੱਕ ਸਾਲ 'ਚ ਛੇ ਹਜ਼ਾਰ ਤੋਂ ਵੱਧ ਬੰਦਾ ਮਰਦਾ ਸੀ ਪੰਜਾਬ 'ਚ ਸੜਕਾਂ ਤੇ। ਦੇਸ਼ ਦੇ ਵਿੱਚ ਸਭ ਤੋਂ ਵੱਧ ਮੌਤਾਂ ਨੇ ਜੀ। ਇੱਕ ਫਰਵਰੀ ਤੋਂ ਅਸੀਂ ਇਹ ਚਾਲੂ ਕੀਤੀ ਹੈ। ਮੈਂ ਤੁਹਾਨੂੰ ਹਰ ਮਹੀਨੇ ਦਾ ਡਾਟਾ ਦਿਆ ਕਰੂੰ ਕਿ ਇਸ ਮਹੀਨੇ ਪਿਛਲੇ ਸਾਲ ਦੇ ਇਸ ਮਹੀਨੇ ਨਾਲੋਂ ਇੰਨੀਆਂ ਘੱਟ ਮੌਤਾਂ ਹੋਈਆਂ, ਇੰਨੀਆਂ ਜਾਨਾਂ ਬਚ ਗਈਆਂ। ਟਰੱਕ ਖੜਾ, ਕੋਈ ਚੱਕ ਕੇ ਪਰਾਂ ਕਰੋ ਉਹਨੂੰ। ਖੜੇ ਟਰੱਕ ਥੱਲੇ ਗੱਡੀ ਵੜ ਜਾਂਦੀ ਹੈ, ਪੂਰਾ ਟੱਬਰ ਹੀ ਖਤਮ ਹੋ ਜਾਂਦਾ ਜੀ।
ਇਹਨੂੰ ਆਪਾਂ ਕਹਿੰਦੇ ਨੇ ਕਿਸਮਤ ਹੈ ਜੀ। ਕਿਸਮਤ ਨਹੀਂ ਜੀ, ਸਿਸਟਮ। ਉਹਨੂੰ ਠੀਕ ਕਰੋ, ਸਪੀਡ ਚੈੱਕ ਕਰੋ ਲੋਕਾਂ ਨੂੰ।